ਹਾਏ ਨੀ, ਕਿੱਡੀ ਸ਼ਰਮ ਲਾ ਰੱਖੀ ਆ ਨੀ ਬਹੂਆਂ ਨੇ, ਜਮੀ ਸ਼ਰਮ ਲਾ ਰੱਖੀ ਐ। ਬੁੜੀ ਮਰੀ ਐ, ਗਾਹਾਂ ਦੇਖ ਲੈ ਵਰਤ ਰੱਖਦੀਆਂ ਨੇ। ਜਾਨੀ ਆ ਕਰਤਾਰੋ ਕੋਲ, ਜਾ ਕੇ ਕਰਦੀ ਆ ਗੱਲ।
ਆ ਜਾ ਨੀ ਗੇਜੋ।
ਹਾਂ, ਕਿਵੇਂ ਆ ਭੈਣੇ ਕਰਤਾਰੋ?
ਮੈਂ ਤਾਂ ਠੀਕ ਹੈਗੀ। ਮੈਂ ਤਾਂ ਤੈਨੂੰ ਉਡੀਕੀ ਜਾਂਦੀ ਸੀਗੀ, ਆਈ ਨੀ ਤੂੰ। ਪਿੰਡ ਦਾ ਹਾਲ ਚਾਲ ਕਿਵੇਂ ਆ?
ਅੱਛਾ। ਨੀ ਤੈਨੂੰ ਸੁਣਾਉਣੀ ਆ ਅੱਜ ਮੈਂ ਗੱਲ।
ਅੱਛਾ।
ਜਿਹੜੇ ਉਹ ਨੀ ਸਾਡੇ ਗੁਆਂਢੀ, ਉਹਨਾਂ ਦੀ ਬੁੜੀ ਮਰ ਗਈ, ਤੂੰ ਗਈ ਸੀ?
ਹਾਂ। ਹਾਂ। ਹਾਂ।
ਤੇ ਭੈਣੇ ਬਹੂਆਂ ਰੌਲਾ ਪਾਈ ਬੈਠੀਆਂ ਨੇ।
ਅੱਛਾ।
ਕਲੇਸ਼ ਪਈ ਜਾਂਦਾ।
ਕਾਹਦਾ ਕਲੇਸ਼ ਪੈ ਗਿਆ, ਦੱਸੇਂਗੀ ਵੀ ਤੂੰ?
ਮੈਂ ਦੱਸਦੀ ਆ। ਕੱਲ ਮੈਂ ਗਈ ਭੈਣੇ ਉਹਨਾਂ ਦੇ ਘਰੇ।
ਹਾਂ।
ਤੇ ਦੋਨੇ ਬਹੂਆਂ ਬੈਠੀਆਂ ਭੈਣੇ ਤੇ ਕਲੇਸ਼ ਪਾਈ ਜਾਣ, ਮੁੰਡੇ ਨਾਲ ਲੜੀ ਜਾਣ ਉਹਨਾਂ ਦੇ ਨਾਲ।
ਹਾਂ। ਹਾਂ।
ਕਹਿੰਦੀਆਂ ਬੁੜੇ ਨਾਲ, ਬੁੜੇ ਨੂੰ ਕਹਿੰਦੀਆਂ, ਕਹਿੰਦੀ ਖੰਡ ਤੇ ਘਿਓ ਲਿਆ ਕੇ ਦੇ।
ਅੱਛਾ।
ਕਹਿੰਦੀ ਅਸੀਂ ਤਾਂ ਤੜਕੇ ਚੂਰੀ ਕੁੱਟ ਕੇ ਖਾਵਾਂਗੀਆਂ, ਵਰਤ ਰੱਖਾਂਗੀਆਂ।
ਅੱਛਾ।
ਮੈਂ ਆਖਿਆ ਕੁੜੇ ਸਿਆਣੀ ਬਣ, ਬੁੜੀ ਮਰੀ ਆ ਤੁਹਾਡੀ, ਵਰਤ ਰੱਖੋਗੀਆਂ ਲੈ।
ਹੂੰ। ਹੂੰ।
ਕਹਿੰਦੀ ਬੁੜੀ ਕਿਹੜਾ ਫਿਰ ਵਾਪਸ ਆ ਜਾਊਗੀ ਲੈ ਜੇ ਅਸੀਂ ਨਾ ਰੱਖਾਂਗੀਆਂ। ਮੈਂ ਆਖਿਆ ਕੁੜੇ ਵਾਪਸ ਤਾਂ ਆਉਂਦੀ ਨੀ, ਦੁੱਖ ਤਾਂ ਮਨਾਉਣਾ ਹੀ ਆ।
ਹੂੰ। ਹਾਂ।
ਇੱਕ ਤਿਉਹਾਰ ਤਾਂ ਭੈਣੇ ਛੱਡੀ ਦਾ ਹੁੰਦਾ ਗਾ।
ਉਹੀ ਮਾਰਦੀਆਂ ਨੇ ਤੋਤਲੇ, ਉਹਨਾਂ ਨੇ ਕਿਹੜੇ ਵਰਤ ਰੱਖਣੇ ਆਗੇ।
ਹੋਰ ਭੈਣੇ ਜਾਣ ਕੇ ਬਹਾਨੇ ਮਾਰਦੀਆਂ ਨੇ। ਆਏ ਨੇ ਤੜਕੇ ਉੱਠ ਕੇ ਚੂਰੀ ਖਾ ਲੈਣਗੀਆਂ, ਆਥਣੇ ਖੀਰ ਬਣਾ ਲੈਣਗੀਆਂ ਤੇ ਦੁਪਹਿਰੇ ਸਿਉ ਖਾ ਲੈਣਗੀਆਂ।
ਹਾਂ। ਹਾਂ।
ਹੋਰ ਕੀ ਆ, ਹੁਣ ਤਾਂ ਭੈਣੇ ਸੂਟਾਂ ਦੇ ਬਹਾਨੇ ਨੇ, ਸੂਟ ਚਾਹੀਦੇ ਆ। ਨਹੀਂ ਆਪਣੇ ਤਾਂ ਟਰੰਕਾਂ 'ਚ ਆ ਜਾਂਦੇ ਸੀ ਸੂਟ, ਉਹਨਾਂ ਦੇ ਤਾਂ ਪੇਟੀਆਂ ਅਲਮਾਰੀਆਂ 'ਚ ਵੀ ਨਹੀਂ ਆਉਂਦੇ।
ਹਾਂ। ਜਿੱਥੇ ਭੋਗ ਤੇ ਜਾਂਦੀਆਂ ਨੇ ਨਾ, ਨਵੇਂ ਸੂਟ ਪਾ ਕੇ ਜਾਂਦੀਆਂ ਨੇ, ਇੱਕ ਇੱਕ ਦਿਨ ਪਾ ਕੇ ਲਾਹ ਕੇ ਸਿੱਟ ਦਿੰਦੀਆਂ ਨੇ।
ਤੇ ਹੋਰ ਭੈਣੇ ਐਂ ਕਰਦੀਆਂ ਨੇ, ਸਾਡੀਆਂ ਕਿਹੜੀਆਂ ਘੱਟ ਨੇ ਫਿਰ।
ਹਾਂ।
ਤੁਹਾਡੀਆਂ ਤਾਂ ਭੈਣੇ ਚੱਲ ਨਹੀਂ ਪਾਉਂਦੀਆਂ ਹੋਣਗੀਆਂ, ਤੁਹਾਡੇ ਤਾਂ ਮੁੰਡੇ ਭੈੜੇ ਆ ਮਾੜੇ ਮੋਟੇ, ਸਾਡੇ ਤਾਂ ਮਗਰ ਹੀ ਲੱਗ ਰਿਹਾ ਗਾ।
ਹਾਂ। ਮੁੰਡੇ ਕਿਉਂ ਭੈੜੇ ਆ? ਮੈਂ ਭੈੜੀ ਆਂ, ਹਲਕ ਚ ਡੰਡਾ ਦੇ ਦਿੰਦੀ ਹੁੰਨੀ ਆ।
ਨਹੀਂ ਹਲਕ 'ਚ ਡੰਡਾ ਦੇਣ ਵਾਲੀ ਗੱਲ ਆ?
ਹਾਂ।
ਉਹ ਕਿੰਨਾ ਮੇਜਰ ਕਿੰਨਾ ਕਰਜ਼ਾਈ ਕੀਤਾ ਭੈਣੇ।
ਹਾਂ।
ਹੋਰ ਬਹੂਆਂ ਤੀਜੇ ਦਿਨ ਨਵਾਂ ਸੂਟ ਲੈ ਆਉਂਦੀਆਂ ਸੀ।
ਹਾਂ।
ਇੱਧਰ ਚੜ੍ਹ ਜਾਂਦੀਆਂ ਬੱਸ ਸੂਟ ਲੈਣ ਜਾਂਦੀਆਂ ਸੀ, ਇੱਧਰ ਚੜ੍ਹਨੇ।
ਹਾਂ।
ਨਹੀਂ ਜਦੋਂ ਮੈਂ ਲੰਘਦੀ ਆਖਦੀਆਂ ਮੈਂ ਤਾਂ ਭੈਣੇ ਸਰਦੂਲਗੜ੍ਹ ਜਾਂਦੀ ਆ ਸੂਟ ਲੈ ਕੇ ਆਉਣੀ ਆ, ਤਲਵੰਡੀ ਜਾਂਦੀ ਆ ਸੂਟ ਲੈ ਕੇ ਆਉਣੀ ਆ।
ਹਾਂ।
ਆਈਂ ਚੱਲਦੀਆਂ ਰਹਿੰਦੀਆਂ ਨੇ ਭੈਣੇ, ਉਹ ਤਾਂ ਤੀਜੇ ਦਿਨ ਸੂਟ ਸਵਾਉਂਦੀਆਂ ਨੇ।
ਹਾਂ।
ਇੰਨਾ ਖਰਚਾ ਭੈਣੇ, ਸੂਟ ਲਿਆਉਣਗੀਆਂ, ਕਿਰਾਇਆ ਦੇਣਗੀਆਂ ਤੇ ਸਵਾਉਣਗੀਆਂ, ਕਿੰਨੇ ਪੈਸੇ ਲੱਗ ਜਾਂਦੇ ਆ।
ਹਾਂ। ਉਹਨਾਂ ਨੇ ਕਿਹੜਾ ਆਪ ਦੇਣੇ ਆ ਪੈਸੇ, ਮੁੰਡਿਆਂ ਨੇ ਦੇਣੇ ਆ ਔਖਾ ਸੌਖਾ ਹੋ ਕੇ।
ਨਹੀਂ ਜਿਹੜੀ ਭੈਣੇ ਫਸਲ ਹੁੰਦੀ ਆ ਉਹ ਸੂਟਾਂ ਮੂਹੇ ਵਗ ਜਾਂਦੀ ਆ, ਬਚਦਾ ਬਚਾਉਂਦਾ ਤਾਂ ਭੈਣੇ ਕੁਛ ਨੀ।
ਹਾਂ। ਹਾਂ। ਹਾਂ।
ਸੂਟ ਹੀ ਆ ਜਾਂਦੇ ਆ ਸਾਰੇ ਪੈਸਿਆਂ ਦੇ ਭੈਣੇ ਵਿਚਾਰਿਆਂ ਦੇ।
ਹਾਂ। ਆਏ ਅਲਮਾਰੀ ਭਰੀਆਂ ਹੁੰਦੀਆਂ ਸੂਟਾਂ ਨਾਲ।
ਹੋਰ ਭੈਣੇ ਪੇਟੀਆਂ ਅਲਮਾਰਾਂ ਭਰੀਆਂ ਬੈਠੀਆਂ ਨੇ। ਆਏਂ ਨੀ ਭੈਣੇ ਇਹਨਾਂ ਨੂੰ ਕਰਨਾ ਚਾਹੀਦਾ।
ਕਰਜ਼ਾ ਚੜ ਜਾਂਦਾ ਸਿਰ ਤੇ, ਫਿਰ ਝਾਕੀ ਜਾਂਦੇ ਆ, ਸੂਟ ਹੀ ਪੱਲੇ ਰਹਿ ਜਾਂਦੇ ਆ ਭੈਣੇ।
ਸਾਲ ਸਾਲ ਚ ਬੁੜੀਆਂ ਆਪਦੇ ਪਿੰਡ ਇੱਕ ਸੂਟ ਹੀ ਪਾ ਕੇ ਵਗ ਜਾਂਦੀਆਂ ਸੀ। ਜੇ ਸੌਦਾ ਲੈਣ ਜਾਣਗੀਆਂ, ਨਵਾਂ ਸੂਟ ਲੈ ਪਾ ਕੇ ਜਾਣਾ।
ਹੋਰ ਭੈਣੇ, ਆਈ ਆਈ ਕਰਦੀਆਂ ਨੇ ਭੈਣੇ ਇਹ। ਆਹ ਦੇਖ ਲਾ, ਤੀਜੇ ਦਿਨ ਹੁਣ ਮੈਂ ਦੇਖਦੀ ਹੈਗੀ।
ਹਾਂ। ਹਾਂ।
ਮੈਂ ਤਾਂ ਫਿਰ ਵੀ ਲੰਘਦੀ ਟੱਪਦੀ ਦੇਖਦੀ ਆ ਉਹਨਾਂ ਨੂੰ, ਉੱਥੇ ਹੀ ਬੈਠੀਆਂ ਹੁੰਦੀਆਂ ਨੇ ਝੋਲਾ ਚੱਕ ਕੇ, ਆਖਣਗੀਆਂ ਮਾਸੀ ਮੈਂ ਤਾਂ ਸੂਟ ਲੈ ਕੇ ਆਉਂਗੀ। ਤੀਜੇ ਦਿਨ ਬਾਈ ਆਏ ਨੀ ਭੈਣੇ ਕਰਨਾ ਚਾਹੀਦਾ ਹੁੰਦਾ ਗਾ। ਆਪਦੇ ਹਿਸਾਬ ਸਿਰ ਦੇ ਜਿੰਨੇ ਦਵਾਉਂਦੇ ਆ, ਜਿੰਨਾ ਕੁ ਆਪਣਾ ਖਰਚਾ ਗਾ ਵੀ ਓਨੇ ਕੁ ਸੂਟ ਭੈਣੇ ਸਾਲ ਚ ਤਿੰਨ ਚਾਰ ਸੂਟ ਲੈ ਲੈ ਚੱਲ ਬੰਦਾ।
ਹਾਂ। ਹਾਂ।
ਇਹ ਤਾਂ 20 20 ਲੈਂਦੀਆਂ ਨੇ, ਆਏ ਨੀ ਕਰਨਾ ਚਾਹੀਦਾ।
ਆਪਦੇ ਘਰ ਬਣੀ ਵੀ ਦੇਖ ਲਓ।
ਹਾਂ ਭੈਣੇ, ਘਰ ਬਣੀ ਵੀ ਦੇਖਣਾ ਚਾਹੀਦਾ ਵੀ ਆਪਣਾ ਖਰਚਾ ਪਾਣੀ ਕਿਵੇਂ ਚੱਲਦਾ, ਵੀ ਰਾਸ਼ਨ ਸੌਦਾ, ਫਿਰ ਉਹੀ ਭੈਣੇ ਤੈਨੂੰ ਪਤਾ ਹੀ ਹੈ।
ਹਾਂ। ਹਾਂ।
ਭੈਣੇ ਮੈਂ ਤਾਂ ਵਰਤਾਂ ਤੇ ਕਹਿਣੀ ਆ ਵੀ ਖਰਚਾ ਇੰਨਾ ਨੀ ਕਰਦੇ ਹੁੰਦੇ, ਵੀ ਆਪਦੇ ਘਰ ਵੱਲ ਵੀ ਦੇਖਣਾ ਚਾਹੀਦਾ।
ਹਾਂ। ਹਾਂ। ਹਾਂ।
ਜੇ ਆਪਣੇ ਕੋਲ ਪੈਸੇ ਨਹੀਂ ਹੈਗੇ ਭੈਣੇ, ਕੋਈ ਪੁਰਾਣਾ ਧਰਾਣਾ ਪਾ ਕੇ ਹੀ ਆਪਦਾ ਵਰਤ ਰੱਖ ਲੇ।
ਹਾਂ। ਜਿਹੜੇ ਗਰੀਬ ਆ ਉਹ ਕਿੱਥੋਂ ਲਿਆਉਂਦੇ ਆ ਕੱਪੜੇ?
ਆਹੋ, ਉਹ ਵੀ ਤਾਂ ਰੱਖਦੀ ਆ ਵਿਚਾਰੇ।
ਹਾਂ, ਉਹਨਾਂ ਨੂੰ ਦਾਨ ਕਰ ਦੋ।
ਹਾਂ ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਗੇਜੋ, ਇਹ ਕਰਤਾਰੋ। ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਪਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ ਤੇ ਸਾਡੀ ਵੀਡੀਓ ਨੂੰ
ਸ਼ੇਅਰ ਜ਼ਰੂਰ ਕਰਨਾ।
ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ ਜੀ।